ਆ ਕੀ ਏਡੇ ਪੈਸੇ ਡਿੱਗੇ ਹੋਏ ਆ, ਲੋਕੀ ਬੇਹੋਸ਼। ਲੱਗਦਾ Sunmica ਕਾਫੀ ਭਾਰਾ ਆ। ਅੱਜ ਕੱਲ ਤਾਂ ਟ੍ਰੈਂਡ ਹੀ ਚੱਲ ਗਿਆ ਬੇਹੋਸ਼ ਹੋਣ ਦਾ। ਇੱਧਰ ਵੀ Sunmica, ਇੱਧਰ ਵੀ Sunmica। ਭਾਜੀ, ਕੀ ਚੱਕਰ ਹੈ, ਲੋਕੀ ਬੇਹੋਸ਼ ਹੋ ਰਹੇ?
Sunmica ਦੀ ਅਸੀਂ ਅਹਿਮਦਾਬਾਦ ਸਭ ਤੋਂ ਵੱਡੀ ਫੈਕਟਰੀ ਲਾਤੀ, ਜਿਹਦੇ ਵਿੱਚ ਅਸੀਂ ਇੱਕ ਐਮ ਦਾ ਰੇਟ ਦਿੱਤਾ ਚਾਰ ਸੌ ਸੱਠ, ਤੇ ਸਾਡਾ ਰੇਟ ਸੁਣ ਕੇ ਸਭ ਹੋ ਗਏ ਬੇਹੋਸ਼। ਚਾਰ ਸੌ ਸੱਠ ਦੀ ਇੱਕ ਐਮ ਐਮ ਪਿਓਰ ਫਿਨੋਲਿਕ। ਤੁਹਾਡੇ ਪੈਰ ਥੱਲੋਂ ਭਾਈ ਸਾਹਿਬ ਜ਼ਮੀਨ ਨਿਕਲ ਜਾਣੀ ਹੈ। ਇਹਦੇ ਵਿੱਚ ਜੇ ਯੂਰੀਆ ਹੋਵੇ, ਵੀਹ ਲੱਖ ਦਾ ਨਾਮ ਹੈ, ਲੈਬ ਦੇ ਵਿੱਚ ਟੈਸਟ ਕਰਾ ਕੇ ਸਾਬਤ ਕਰ ਦਿਓ।
ਆਹ ਸ਼ੀਟ ਕਿੰਨੇ ਦੀ ਭਾਜੀ?
ਚਾਰ ਸੌ ਸੱਠ ਰੁਪਿਆਂ ਦੀ।
ਆਹ ਵਾਲੀ ਭਾਜੀ, ਇੱਧਰ ਵਾਲੀ?
ਚਾਰ ਸੌ ਸੱਠ ਰੁਪਿਆਂ ਦੀ।
ਇੱਧਰ ਵਾਲੀ?
ਇਹ ਵੀ ਭਾਈ ਸਾਹਿਬ ਵੁਡਨ ਦੀ ਚਾਰ ਸੌ ਸੱਠ ਰੁਪਿਆਂ ਦੀ। ਸਾਡੀ ਸੀਟ ਦੀ ਖਾਸੀਅਤ ਦੇਖੋ ਜੀ, ਸਕ੍ਰੈਚ ਵੀ ਨਹੀਂ ਪੈਂਦਾ ਇਸ ਦੇ ਉੱਤੇ।
ਮਾਰਬਲ ਦੀ ਸ਼ੀਟ ਚੌਦਾਂ ਸੌ ਰੁਪਏ ਦੀ ਕਿੰਨੀਆਂ?
ਤਿੰਨ।
ਆਹ ਪੱਥਰ ਵਾਲੀ ਸ਼ੀਟ ਅਠਾਰਾਂ ਸੌ ਦੀਆਂ ਕਿੰਨੀਆਂ?
ਤਿੰਨ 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 ਜੀ। ਵੀ ਸ਼ੇਪ ਵੀ ਚਾਰ ਸੌ ਸੱਠ ਰੁਪਏ ਦੀ ਹੈ ਜੀ। ਤੁਹਾਡੇ ਚੈਨਲ ਦੀ ਪਹਿਲੀ ਵੀਡੀਓ ਹੈ ਜੀ। ਜੋ ਵੀ ਆਪਾਂ ਨੂੰ ਗ੍ਰਾਹਕ ਕੋਈ ਵੀ ਐਨੀਬੋਡੀ ਇਸ ਨੂੰ ਸ਼ੇਅਰ ਕਰੇਗਾ, ਇੱਕੀ ਬੰਦਿਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਏਗਾ। ਚਾਹੇ ਉਹ ਸੀਟ ਲੈ ਕੇ ਜਾ ਰਿਹਾ, ਨਹੀਂ ਜਾ ਰਿਹਾ, ਚਾਹੇ ਉਹ ਕੈਨੇਡਾ 'ਚ ਬੈਠਾ, ਚਾਹੇ ਉਹ ਇੰਡੀਆ 'ਚ ਬੈਠਾ ਹੈ, ਤੋਂ ਪਹਿਲੇ ਸ਼ੇਅਰ ਕਰਨ ਵਾਲਿਆਂ ਨੂੰ ਇੱਕੀ ਹਜ਼ਾਰ ਰੁਪਏ ਅਸੀਂ ਇਨਾਮ ਦੇਵਾਂਗੇ।
ਕਮੈਂਟਾਂ ਦੇ ਵਿੱਚ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਦੱਸਣਾ, ਪਰਚੀਆਂ ਪੈਣਗੀਆਂ, ਮੈਂ ਪਹਿਲੇ ਦੱਸ ਦਿੰਦਾ। ਤੇ ਇਹ ਮਿਲਦੇ ਸਿਰਫ ਫੋਲੋਅਰ ਨੂੰ ਆ, ਇਸ ਕਰਕੇ ਚੈਨਲ ਨੂੰ ਫੋਲੋ ਵੀ ਕਰ ਲਿਓ ਤੇ ਬਟਨ ਸਿਰਫ ਸ਼ੇਅਰ ਦਾ ਦਬਣਾ। ਭਾਜੀ, thank you so much. ਇੱਕੀ ਹਜ਼ਾਰ ਰੁਪਿਆ।
ਇੱਕੀ ਹਜ਼ਾਰ। ਆਹ ਦੇਖ,
ਇੱਕ ਡਿਜ਼ਾਈਨ ਦੇ ਵਿੱਚ ਤੁਹਾਡੇ ਕੋਲ ਕਿੰਨੇ ਪੀਸ ਪਏ ਹੋਣੇ ਆ?
ਹਜ਼ਾਰ ਹਜ਼ਾਰ ਸ਼ੀਟ ਹੈ ਸਾਡੇ ਕੋਲ। ਆ ਦੇਖੋ, ਪਿਓਰ ਫਿਨੋਲਿਕ ਚਾਰ ਸੌ ਸੱਠ ਰੁਪਏ।
ਸਰ, ਪੰਜ ਸੌ ਡਿਜ਼ਾਈਨ ਸੱਚੀ ਪਿਆ ਸਟਾਕ 'ਚ?
ਸੱਚੀ ਸੱਚੀ ਆ। ਦੇਖੋ, ਵੱਡੇ ਵੱਡੇ ਹੋਟਲ, ਕੋਠੀਆਂ, ਕਾਰਪੈਂਟਰ ਸਭ ਸਾਡੇ ਤੋਂ ਆ ਕੇ ਇੱਥੋਂ ਮਾਲ ਲੈਂਦੇ ਨੇ।
ਆ ਸਾਰੀ ਸ਼ੀਟਾਂ ਜਿਹੜੇ ਮਰਜ਼ੀ ਡਿਜ਼ਾਈਨ ਲੈ ਲਵੇ।
ਅਸੀਂ ਹਾਂਜੀ ਹਾਂਜੀ ਸਾਰੀਆਂ ਅਸੀਂ ਕਿਤਾਬਾਂ ਵੀ ਆਪ ਤਿਆਰ ਕਰਦੇ ਆ। ਆ ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੀ ਦੋ ਸੌ ਬਵੰਜਾ ਦੇ ਵਿੱਚ ਸੱਤ ਦੋ ਦੀ ਲਾਈਨਰ ਉਹ ਵਾਈਟ।
ਸਰ, ਹੋਸ਼ ਹੋ, ਠੀਕ ਹੋ?
ਹੋ ਚੇਂਜ, ਅਸੀਂ ਉਸ ਦੇ ਵਿੱਚ ਆ, ਕੋਈ ਠੱਗੀ ਚੋਰੀ ਨਹੀਂ ਬਾਜ਼ਾਰ ਵਾਲੀ ਸਾਡੇ ਕੋਲੇ। ਪੰਜ ਸੌ ਸੱਠ ਰੁਪਏ ਦਾ ਇੱਕ ਐਮ ਐਮ। ਦੇਖੋ ਸੀਟ ਦੀ ਗਾਰੰਟੀ, ਇਹਨੂੰ ਕੋਈ ਪੁਆਇੰਟ ਅੱਠ ਜਾਂ ਪੁਆਇੰਟ ਨੌਂ ਨਹੀਂ ਕਹਿ ਸਕਦਾ। ਇੱਕ ਐਮ ਐਮ ਬੋਲਿਆ, ਇੱਕ ਐਮ ਐਮ ਹੀ ਮਿਲੂਗੀ। ਕੋਈ ਠੱਗੀ, ਕੋਈ ਚੋਰੀ ਨਹੀਂ, ਕੋਈ ਫਰੇਬ ਨਹੀਂ ਸਾਡੇ ਧੰਦੇ ਦੇ ਅੰਦਰ। ਸਾਨੂੰ ਤਿੰਨ ਸਾਲ ਹੋ ਗਏ ਇਸ ਕੰਮ ਨੂੰ ਕਰਦੇ ਹੋਏ, ਅੱਜ ਤੱਕ ਕੋਈ ਵੀ ਕਹਿ ਨਹੀਂ ਸਕਿਆ ਕਿ ਠੱਗੀ ਵੱਜੀ ਹੈ ਕਿਸੇ ਨਾਲ। ਜਿਹੜੇ ਸੀਟ ਦੇ ਵਿੱਚ ਪੰਤਾਲੀ ਡਿਗਰੀ ਦਾ ਤਿੰਨ ਸੌ ਰੁਪਏ ਫਾਲਤੂ ਲੈ ਰਹੇ ਨੇ ਬਾਜ਼ਾਰ ਦੇ ਵਿੱਚ, ਸੋਲਾਂ ਸੋਲਾਂ ਸੌ ਦੀ ਅਸੀਂ ਦੇਵਾਂਗੇ ਇਹ ਸੀਟ ਵੀ ਚਾਰ ਸੌ ਸੱਠ ਰੁਪਿਆਂ ਦੀ। ਲੋਕ ਅੱਗੋਂ ਤੋਂ ਸੀਟਾਂ ਦੇਖਦੇ ਆ। ਆਪਣੀ ਆਪਣੀ ਸੈਂਡਿੰਗ ਦੇਖੋ, ਸੱਤ ਸੌ ਚਾਲੀ ਜੀ ਐਸ ਐਮ ਤੇ ਘਸਾਈ ਹੋਈ ਸੀਟ ਹੈ, ਪਿਓਰ ਸੈਂਡਿੰਗ, ਸਾਫ ਸੁਥਰੀ।
ਪਹਿਲੀ ਵਾਰੀ ਇਦਾਂ ਹੋਣ ਲੱਗਾ ਜੀ ਪੰਜਾਬ ਦੇ ਵਿੱਚ, ਤੁਹਾਨੂੰ ਅਹਿਮਦਾਬਾਦ ਦੇ ਸਿੱਧੇ ਸਸਤੇ ਰੇਟ ਮਿਲਣ ਲੱਗੇ। ਚਾਰ ਸੌ ਸੱਠ ਰੁਪਏ 'ਚ Sunmica ਜ਼ਿੰਦਗੀ 'ਚ ਨਹੀਂ ਕਦੀ ਮਿਲ ਸਕਦਾ। ਇਹ ਪਹਿਲੀ ਵਾਰੀ ਹੋਣ ਜਾ ਰਿਹਾ ਪੂਰੇ ਪੰਜਾਬ ਦੀ ਹਿਸਟਰੀ ਦੇ ਵਿੱਚ ਇੱਕ ਐਮ ਐਮ ਦਾ। ਭਾਜੀ, ਇਹਦੇ ਵਾਸਤੇ ਲੈਣ ਵਾਸਤੇ ਬਠਿੰਡੇ ਆਉਣਾ ਪਏਗਾ ਲੋਕਾਂ ਨੂੰ?
ਬਠਿੰਡਾ ਆਉਣਾ ਪਏਗਾ। ਬਾਕੀ ਸਾਡੇ ਇੱਕ ਸੌ ਵੀਹ ਗੈਲਰੀਆਂ ਵੀ ਖੁੱਲ ਗਈਆਂ ਪੰਜਾਬ ਤੇ ਹਰਿਆਣੇ ਦੇ ਵਿੱਚ, ਉੱਥੋਂ ਵੀ ਲੈ ਸਕਦੇ, ਇੱਕੋ ਹੀ ਰੇਟ ਮਿਲੇਗਾ।
ਉੱਥੋਂ ਵੀ ਲੈ ਸਕਦਾ।
ਸਿਰਫ ਜੋ ਜ਼ਿਆਦਾ ਮਿਲੇਗਾ ਤਾਂ ਦੋ ਦਸ ਵੀਹ ਰੁਪਏ ਜ਼ਿਆਦਾ ਲੱਗਣਗੇ, ਉਹ ਸਿਰਫ ਜਿਹੜੀ ਕੈਰੇਜ ਪੈ ਰਹੀ ਹੈ ਉਸ ਦੇ ਹੀ ਲੱਗਣਗੇ। ਸਾਡਾ ਐਡਰੈਸ ਹੈ ਭਾਈ ਸਾਹਿਬ ਬਠਿੰਡਾ ਦੇ ਵਿੱਚ super iron gallery, Barnala bypass, Reliance mall ਦੇ ਨਜ਼ਦੀਕ, ਇੱਕ ਸਾਈਡ ਤੇ ਗੁਰਦੁਆਰਾ ਸਾਹਿਬ ਹੈ ਬਠਿੰਡਾ ਦੇ ਵਿੱਚ।
ਸਾਰੇ ਰਿਸ਼ਤੇਦਾਰਾਂ ਤੱਕ ਵੀਡੀਓ ਪਹੁੰਚਾ ਦਿਓ ਤਾਂ ਕਿ ਉਹਨਾਂ ਦੇ ਘਰ।